ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ ਕੋਈ ਥੱਕਿਆ ਕਹਿ ਰਿਹਾ ਕੋਈ ਦਲਵਤ ਨੂੰ ਕਹਿ ਰਿਹਾ ਟਿਕਾ ਨੰਬਰ 12 ਨਗਰ ਮੈਨੂੰ ਕੋਈ ਡਰ ਨਹੀਂ ਹੈ ਵੱਡਾਰੇ ਮੈਨੂੰ ਮੇਰੀ ਧੀ ਦਾ ਵੱਡਾਰੇ ਨੂੰ ਮੇਰੇ ਬੱਚਿਆਂ ਦਾ ਇੱਕ ਬੂਰ ਦੀ ਕਾतिर ਅੱਜ ਵੀ ਦੇ ਉੱਤੇ ਕਿੱਦਾਂ ਕਿੱਦਾਂ ਕਦੇ ਯਾਦ ਗਏ ਜਾ ਰਹੇ ਆ ਮੇਰੇ ਕੋਲ ਚਲਾ ਜਾ ਮੈਂ ਇਸ ਨੂੰ ਨਾਲ ਕੇ ਆਪਣੇ ਪੀਜ ਕਰਕੇ ਲੈ ਕੇ ਆਇਆ ਮੈਂ ਅਪਣੀ ਪੀਜ ਕਰਕੇ ਲੈ ਕੇ ਆਇਆ ਮੈਂ ਅੱਜ ਬਹੁਤ ਸੱਚੇ ਬਾਦਸ਼ਾਹ ਦਾ ਕਿਰਦਾਰ ਕਰਨ ਜਾ ਰਿਹਾ ਹਾਂ ਭਾਈ ਅੰਦਰ ਆਪਣੀ ਟੀਮ ਨਾਲ ਕਿਤੇ ਮੈਂ ਕਿਸੇ ਗਲਤ ਕੰਮ ਦੀ ਕਮਾਈ ਕਾਦੀ ਹੋਵੇ ਕੰਮ ਕਰਨ ਲਈ ਕਿਧਰ ਨੂੰ ਸ਼ਰਤ ਦਿੱਤਾ ਹੋਵੇ ਮੈਂ ਕਿਸੇ ਬੰਦੇ ਦੇ ਗਲਤ ਬੰਦੇ ਦਾ ਸਾਥ ਦਿੱਤਾ ਹੋਵੇ ਮੇਰਾ ਕੱਖ ਨਾ ਰਵੇ ਅੱਖ ਨਾ ਰਵੇ ਜਿਹੜੇ ਲੋਕ ਅੱਜ ਮੇਰੀ ਟੀਮ ਤੇਰੇ ਬੱਚੇ ਨੂੰ ਬਣਾਇਆ ਕਿ ਉਹ ਅੱਜ ਦੂਰ ਬਾਹਰ ਇਹ ਚੱਲਦਾ ਚਲਾਸ ਕਰਦਾ ਕਿ ਇਹ ਫੈਸਲਾ ਤੇਰੀ ਚਾਹਤ ਦੇ ਵਿੱਚ ਆ ਆ ਕੀ ਕਰਦਾ ਆ ਮਾਂ ਦੀ ਚੱਖੇ ਨਾ ਰਵੇ ਜਿਹੜੇ ਅੱਜ ਮੇਰੇ ਬੱਚਿਆਂ ਦੀ ਬੋਲੀ ਲਗਾ ਰਹੇ ਆ ਮੇਰੇ ਬੱਚਿਆਂ ਤੇ ਉੱਤੇ ਅਜਾਬ ਕਰ ਰਹੇ ਆ ਕਿਉਂਕਿ ਇਸ ਕਰਕੇ ਮੈਂ ਛੋਟੂਏ ਗੱਲ ਕਹੀ ਹੈ ਕਿ ਮਾਨ ਸਰ ਤੁਸੀਂ ਵੀ ਅਜੇ ਇੱਕ ਤਿੰਨ ਮਹੀਨੇ ਧੀ ਦੇ ਬਾਪ ਹੋ ਤੁਹਾਡੀ ਧੀ ਵੀ ਕੱਲ ਨੂੰ ਵੱਡੀ ਹੋਏਗੀ ਤੁਹਾਡੀ ਤਰੀਕ ਹੀ ਜਾਏਗੀ ਕਿ ਮੇਰੇ ਬਾਪ ਨੂੰ ਪੰਜਾਬ ਦੇ ਲੋਕਾਂ ਨੇ ਕੁਰਸੀ ਤੇ ਬਿਠਾਇਆ ਸੀ

ਜਿਹੜਿਆ ਜੰਗਲੀ ਨੁਕਰੀਆ ਤੁਹਾਨੂੰ ਸਨਮਾ ਉਹ ਕਮਾਈ ਜੋ ਕਹਿ ਰਿਹਾ ਕਿ ਮੈਂ ਤੁਹਾਡੇ ਪਰਿਵਾਰ ਨੂੰ ਦੇਣਾ ਇਹ ਮੈਂ ਨਹੀਂ ਕਹਿ ਰਿਹਾ ਇਹ ਨੰਮਨੋ ਰੋੜਾ ਐਮ ਐਲ ਏ ਸੈਂਟਰ ਕਹਿੰਦੇ ਇਹਦਾ ਜਵਾਬ ਦਿਓ ਕਹਿੰਦੇ ਆਪਰੋ ਹੀ ਮੈਂ ਕੈਂਡਰਾਈ ਚ ਗਈ ਸੀ ਕੋਤੋ ਦੇ ਮਾਦਮ ਦੇ ਨਾਲ ਇਹ ਪੈਂਡ ਰਹੀ ਮੈਂ ਤਾਕੀਰ ਕਰਕੇ ਅਗਰ ਕਿਉਂਕਿ ਪਹਿਲੇ ਵੀ ਕਈ ਲੋੜੀਆਂ ਆਈਆਂ ਆ ਕਈ ਜਿਹੜੇ ਪੰਜਾਬ ਦੇ ਜਿਹੜੇ ਪੰਜਾਬ ਇੱਥੇ ਹੀ ਪੈਂਦرائی ਜਿਹੜਾ ਨਾਲ ਦੇ ਹਲਕੇ ਤੋਂ ਮਨਿਸਟਰ ਸਰਦਾਰ ਪ੍ਰਕਾਸ਼ ਸਿੰਘ ਮੈਂ ਚਾਹੁੰਦਾ ਕਿ ਇਹ ਪੈਂਦرائی ਕੋਨਾ ਵਰਗੀ ਜਾ ਕੇ ਕਿਸੇ ਸੰਦੂਕ ਦੇ ਥੱਲੇ ਜਾ ਕੇ ਦੱਬ ਨਾ ਜਾਵੇ ਇਸ ਕਰਕੇ ਮੈਂ ਅੱਜ ਆਪਣੀ ਪਹਾੜੀ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਇਹਨਾਂ ਦਾ ਜਨਤ ਨਮਨ ਕਰਨਾ ਚਾਹੁੰਦਾ ਹਾਂ ਕਿ ਇਸ ਜਿਹੜੀ ਪੈਂਦرائی ਜਾਂਚ ਵਚਤੂ ਬਚੇ ਅਧਿਕਾਰੀ ਕੋ ਕਰਾਈ ਜਾਵੇ ਮੈਨੂੰ ਇਸ ਕਰਦੀ ਗਰੰਟੀ ਇਸ ਕੰ ਦਾ ਸੁਬਾਸ ਅੱਜ ਪਾਕਿਲੇ ਮੇਰੇ ਸ리에 ਲੋਕ ਦੇ ਕੇ ਜਾਣ ਕਿ ਜਿਹੜੀ ਇਹ ਪਿੰਡ ਲਈਵੇ ਅਲਿਕਲ ਦੇ ਨਾਮ ਦੇ ਬੰਦੇ ਕਿੰਨਾ ਕੰ ਦਾ ਗੰਮੀ ਹੈ ਕਿਉਂਕਿ ਅਗਰ ਅਸੀਂ ਅੱਜ ਇਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਤੇ ਮੇਰੇ ਪੰਜਾਬ ਨੂੰ ਰੰਦਾ ਕਿੰਦਾ ਲੁੱਟ ਕੇ ਲੈ ਜਾਣਗੇ